ਮੇਰੀ ਸ੍ਰੀ ਗੁਰੂ ਨਾਨਕ ਨੂੰ। ਪਹਿਲਾ ਨਮਸਕਾਰ ਹੈ ਮੇਰੀ ਸ੍ਰੀ ਗੁਰੂ ਨਾਨਕ ਨੂੰ।
ਖਾਤਰ ਦੁਖੀਆਂ ਦੀ ਜੋ ਲੈ ਅਵਤਾਰ ਸੀ ਆਇਆ।
ਖਾਤਰ ਦੁਖੀਆਂ ਦੀ ਜੋ ਲੈ ਅਵਤਾਰ ਸੀ ਆਇਆ। ਖਾਤਰ ਦੁਖੀਆਂ ਦੀ ਜੋ ਲੈ ਅਵਤਾਰ ਸੀ ਆਇਆ।
ਹਨੇਰਾ ਦੂਜ ਦਵੈਤ ਦਾ ਜੱਗ ਤੋਂ ਜਾਂਦਾ ਭੱਜਾ ਸੀ।
ਹਨੇਰਾ ਦੂਰ ਦਵੈਤ ਦਾ ਜੱਗ ਤੋਂ ਜਾਂਦਾ ਭੱਜਾ ਸੀ। ਨੇਰਾ ਦੂਰ ਦਵੈਤ ਦਾ ਜੱਗ ਜਾਂਦਾ ਭੱਜਾ ਸੀ।
ਪੱਲੇ ਬੰਨ ਕੇ ਸੱਚਾ ਧਰਮ ਵਪਾਰ ਲਿਆਇਆ।
ਪੱਲੇ ਬੰਨ ਕੇ ਸੱਚਾ
ਧਰਮ ਵਪਾਰ ਲਿਆਇਆ। ਪੱਲੇ ਬੰਨ ਕੇ ਸੱਚਾ ਧਰਮ ਵਪਾਰ ਲਿਆਇਆ।
ਖਿਮਾ ਗਰੀਬੀ ਬੰਦਗੀ ਰੀਤ ਆ ਜਿਹੜੀ ਸੰਤਾਂ ਦੀ।
ਖਿਮਾ ਗਰੀਬੀ ਜਿਹੜੀ ਰੀਤ ਜੇ ਸੰਤਾਂ ਦੀ। ਖਿਮਾ ਗਰੀਬੀ ਬੰਦਗੀ ਰੀਤ ਆ ਜਿਹੜੀ ਸੰਤਾਂ ਦੀ।
ਨੀਵੇਂ ਰਹਿਣਾ ਮਿੱਠਾ ਬੋਲਣਾ ਸਬਕ ਸਿਖਾਇਆ।
ਨੀਵੇਂ ਰਹਿਣਾ ਮਿੱਠਾ ਬੋਲਣ ਸਬਕ ਸਿਖਾਇਆ। ਨੀਵੇਂ ਰਹਿਣਾ ਮਿੱਠਾ ਬੋਲਣ ਸਬਕ ਸਿਖਾਇਆ।
ਰੱਬ ਦੇ ਭਗਤ ਸਮਝ ਕੇ ਲੰਗਰ ਲਾਇਆ ਸਤਿਗੁਰ ਨੇ।
ਰੱਬ ਦੇ ਭਗਤ ਸਮਝ ਕੇ ਲੰਗਰ ਲਾਇਆ ਸਤਿਗੁਰ ਨੇ। ਰੱਬ ਦੇ ਭਗਤ ਸਮਝ ਕੇ ਲੰਗਰ ਲਾਇਆ ਸਤਿਗੁਰ ਨੇ।
ਸਮਝੀ ਜਿਸ ਨੇ ਇੱਕ ਅਕਾਲ ਪੁਰਖ ਦੀ ਮਾਇਆ।
ਸਮਝੀ ਇੱਕ ਅਕਾਲ ਪੁਰਖ ਦੀ ਮਾਇਆ। ਸਮਝੀ ਜਿਸ ਨੇ ਇੱਕ ਅਕਾਲ ਪੁਰਖ ਦੀ ਮਾਇਆ।
ਸਤਿਗੁਰ ਤਤੇ ਕੜਾਏ ਠਾਰੇ ਕੌਡੇ ਰਾਖਸ਼ ਦੇ।
ਸਤਿਗੁਰ ਤਤੇ ਕੜਾਏ ਠਾਰੇ ਕੌਡੇ ਰਾਖਸ਼ ਦੇ। ਸਤਿਗੁਰ ਤਤੇ ਕੜਾਏ ਠਾਰੇ ਕੌਡੇ ਰਾਖਸ਼ ਦੇ।
ਕਿਧਰੇ ਪੰਜਾ ਲਾ ਕੇ ਰਿੜਿਆ ਭਾਰ ਟਕਾਇਆ।
ਕਿਧਰੇ
ਪੰਜਾ ਲਾ ਕੇ ਰਿੜਿਆ ਪਾਰ ਟਕਾਇਆ। ਕਿਧਰੇ ਪੰਜਾ ਲਾ ਕੇ ਰਿੜਿਆ ਪਾਰ ਟਕਾਇਆ।
ਸੁੱਕੀ ਰੋਟੀ ਖਾਧੀ ਲਾਲੋ ਆਣ ਗਰੀਬ ਦੇ।
ਸੁੱਕੀ ਰੋਟੀ ਖਾਧੀ ਲਾਲੋ ਆਣ ਗਰੀਬ ਦੇ। ਸੁੱਕੀ ਰੋਟੀ ਖਾਧੀ ਲਾਲੋ ਆਣ ਗਰੀਬ ਦੇ।
ਲੰਗਰ ਮਲਕ ਭਾਗੋ ਦਾ ਨਾਂ ਸਤਿਗੁਰ ਨੂੰ ਪਾਇਆ।
ਲੰਗਰ ਮਲਕ ਭਾਗੋ ਦਾ ਨਾਂ ਸਤਿਗੁਰ ਨੂੰ ਪਾਇਆ। ਲੰਗਰ ਮਲਕ ਭਾਗੋ ਦਾ ਨਾਂ ਸਤਿਗੁਰ ਨੂੰ ਪਾਇਆ।
ਜਿਉਂਦੇ ਮਰ ਰਹਿਣਾ ਇਹ ਕੰਮ ਹੈ ਪੂਰਨ ਸੰਤਾਂ ਦਾ।
ਜਿਉਂਦੇ ਮਰ ਰਹਿਣਾ ਇਹ ਕੰਮ ਆ ਪੂਰੇ ਸੰਤਾਂ ਦਾ। ਜਿਉਂਦੇ ਮਰ ਰਹਿਣਾ ਇਹ ਕੰਮ ਆ ਪੂਰੇ ਸੰਤਾਂ ਦਾ।
ਜਿਹੜਾ ਜਲ ਥਲ ਮਹੀਅਲ ਸਭਨੀ ਥਾਈਂ ਸਮਾਇਆ।
ਜਿਹੜਾ ਜਲ ਥਲ ਮਹੀਅਲ ਸਭਨੀ ਥਾਈਂ ਸਮਾਇਆ। ਜਿਹੜਾ ਜਲ ਥਲ ਮਹੀਅਲ ਸਭਨੀ ਥਾਈਂ ਸਮਾਇਆ।
ਹਾਜੀ ਤਾਰੇ ਸਤਿਗੁਰ ਜਾ ਕੇ ਵੇਖੋ ਮੱਕੇ ਦੇ।
ਹਾਜੀ ਤਾਰੇ ਸਤਿਗੁਰ ਜਾ ਕੇ ਵੇਖੋ ਮੱਕੇ ਦੇ। ਹਾਜੀ ਤਾਰੇ ਵੇਖੋ ਤਾਰੇ ਸਤਿਗੁਰ ਮੱਕੇ ਦੇ।
ਬਾਬਰ ਸੱਜਣ ਠੱਗ ਨੂੰ ਜਿਸਨੇ ਸੱਜਣ ਬਣਾਇਆ।
ਬਾਬਰ ਠੱਗ ਨੂੰ ਜਿਸਨੇ ਆ ਕੇ ਸੱਜਣ ਬਣਾਇਆ। ਬਾਬਰ ਠੱਗ ਨੂੰ ਜਿਸਨੇ ਆ ਕੇ ਸੱਜਣ ਬਣਾਇਆ।
ਕਰਨੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੱਸਦਾ ਸੀ।
ਕਰਨੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੱਸਦਾ ਸੀ। ਕਰਨੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੱਸਦਾ ਸੀ।
ਇਹ ਬੁਰਾ ਦੱਸਿਆ ਦਾਤੇ ਹੱਕ ਪਰਾਇਆ ਖਾਣਾ।
ਗੁਰਾਂ ਦੱਸਿਆ ਕਿਸੇ ਹੱਕ ਪਰਾਇਆ ਖਾਣਾ। ਗੁਰਾਂ ਦੱਸਿਆ ਕਿਸੇ ਹੱਕ ਪਰਾਇਆ ਖਾਣਾ।
ਇਹ ਦਾਤੇ ਰੇਠਿਆਂ ਦੇ ਵਿੱਚ ਰਸ ਭਰ ਦਿੱਤਾ ਅੰਮ੍ਰਿਤ ਦਾ।
ਦਾਤੇ ਰੇਠਿਆਂ ਦੇ ਵਿੱਚ ਰਸ ਭਰ ਦਿੱਤਾ ਅੰਮ੍ਰਿਤ ਦਾ। ਦਾਤੇ ਰੇਠਿਆਂ ਦੇ ਵਿੱਚ ਰਸ ਭਰ ਦਿੱਤਾ ਅੰਮ੍ਰਿਤ ਦਾ।
ਕੌੜੇ ਅੱਕਾਂ ਦੇ ਨਾਲ ਸੀ ਅੰਬਾਂ ਨੂੰ ਲਾਇਆ।
ਕੌੜੇ ਅੱਕਾਂ ਦੇ ਨਾਲ ਸੀ ਅੰਬਾਂ ਨੂੰ ਲਾਇਆ। ਕੌੜੇ ਅੱਕਾਂ ਦੇ ਨਾਲ ਸੀ ਅੰਬਾਂ ਨੂੰ ਲਾਇਆ।
ਇਹਨੇ ਮਾਣ ਤੋੜਿਆ ਭਾਗੋ ਜੇ ਹੰਕਾਰੀ ਦਾ।
ਇਹਨੇ ਮਾਣ ਤੋੜਿਆ ਭਾਗੋ ਜੇ ਹੰਕਾਰੀ ਦਾ। ਇਹਨੇ ਮਾਣ ਤੋੜਿਆ ਭਾਗੋ ਜੇ ਹੰਕਾਰੀ ਦਾ।
ਇਹ ਕਿਧਰੇ ਲਾਲੋ ਗਰੀਬ ਦਾ ਸੀ ਸਤਕਾਰ ਵਧਾਇਆ।
ਕਿਧਰੇ ਲਾਲੋ ਗਰੀਬ ਦਾ ਜੀ ਸਤਕਾਰ ਵਧਾਇਆ। ਕਿਧਰੇ ਲਾਲੋ ਗਰੀਬ ਦਾ ਜੀ ਸਤਕਾਰ ਵਧਾਇਆ।
ਇਹਨੇ ਹਰ ਰੂਹ ਵਿੱਚ ਮੂਰਤ ਦੱਸੀ ਈਸ਼ਵਰ ਦੀ।
ਇਹਨੇ ਹਰ ਮੂਰਤ ਵਿੱਚ ਮੂਰਤ ਦੱਸੀ ਈਸ਼ਵਰ ਦੀ। ਇਹਨੇ ਹਰ ਮੂਰਤ ਵਿੱਚ ਮੂਰਤ ਦੱਸੀ ਈਸ਼ਵਰ ਦੀ।
ਉੱਚਾ ਨਾ ਕੋਈ ਨੀਵਾਂ ਇਸ ਦੁਨੀਆ ਤੇ ਆਇਆ।
ਉੱਚਾ ਨਾ ਨੀਵਾਂ ਇਸ ਦੁਨੀਆ ਤੇ ਆਇਆ। ਉੱਚਾ ਨਾ ਕੋਈ ਨੀਵਾਂ ਇਸ ਦੁਨੀਆ ਤੇ ਆਇਆ।
ਸਤਿਗੁਰ ਦਰਦ ਵੰਡਾਇਆ ਚੌਕੂਟਾਂ ਵਿੱਚ ਦੁਖੀਆਂ ਦਾ।
ਸਤਿਗੁਰ ਦਰਦ ਵੰਡਾਇਆ ਚੌਕੂਟਾਂ ਵਿੱਚ ਦੁਖੀਆਂ ਦਾ। ਸਤਿਗੁਰ ਦਰਦ ਵੰਡਾਇਆ ਚੌਕੂਟਾਂ ਵਿੱਚ ਦੁਖੀਆਂ ਦਾ।
ਮੈਥੋਂ ਦੱਸੀ ਨਹੀਂ ਜਾਂਦੀ ਜੋ ਉਸ ਵਣਜ ਕਮਾਇਆ।
ਵੇਖੋ ਨਹੀਂ ਦੱਸੀ ਜਾਂਦੀ ਜੋ ਵਣਜ ਕਮਾਇਆ। ਵੇਖੋ ਨਹੀਂ ਦੱਸੀ ਜਾਂਦੀ ਜੋ ਵਣਜ ਕਮਾਇਆ।
ਇਹਦੀ ਸ਼ਕਤ ਕਲਾ ਚੋਂ ਚਾਰ ਪਦਾਰਥ ਮਿਲਦੇ ਨੇ।
ਇਹਦੀ ਸ਼ਕਤ ਕਲਾ ਚੋਂ ਚਾਰ ਪਦਾਰਥ ਮਿਲਦੇ ਨੇ। ਇਹਦੀ ਸ਼ਕਤ ਕਲਾ ਚੋਂ ਚਾਰ ਪਦਾਰਥ ਮਿਲਦੇ ਨੇ।
ਇਹ ਨਾ ਕੋਈ ਮੁੜੇ ਨਰਾਸਾ ਜੋ ਸ਼ਰਧਾ ਰੱਖ ਆਇਆ।
ਨਾ ਕੋਈ ਮੁੜੇ ਨਰਾਸਾ ਜੋ ਸ਼ਰਧਾ ਰੱਖ ਆਇਆ। ਨਾ ਕੋਈ ਮੁੜੇ ਨਰਾਸਾ ਜੋ ਸ਼ਰਧਾ ਰੱਖ ਆਇਆ।
ਪਿਆਰੇ ਮਿੱਠਤ ਨੀਵੀਂ ਦੱਸੀ ਬਾਬੇ ਨਾਨਕ ਨੇ।
ਪਿਆਰੇ ਮਿੱਠਤ ਨੀਵੀਂ ਦੱਸੀ ਬਾਬੇ ਨਾਨਕ ਨੇ। ਪਿਆਰੇ ਮਿੱਠਤ ਨੀਵੀਂ ਦੱਸੀ ਬਾਬੇ ਨਾਨਕ ਨੇ।
ਸਭ ਤੋਂ ਉੱਚਾ ਉਹ ਹੈ ਜਿਸ ਨੇ ਨਾਮ ਧਿਆਇਆ।
ਸਭ ਤੋਂ ਉੱਚਾ ਏ ਜਿਸਨੇ ਨਾਮ ਧਿਆਇਆ। ਸਭ ਤੋਂ ਉੱਚਾ ਉਹ ਹੈ ਜਿਸਨੇ ਨਾਮ ਧਿਆਇਆ।
ਇਹ ਦਿੱਤਾ ਸੱਚਖੰਡ ਚੋਂ ਬੀਜ ਲਿਆ ਕੇ ਨਰਮੇ ਦਾ।
ਦਿੱਤਾ ਸੱਚਖੰਡ ਚੋਂ ਬੀਜ ਲਿਆ ਕੇ ਨਰਮੇ ਦਾ। ਦਿੱਤਾ ਸੱਚਖੰਡ ਚੋਂ ਬੀਜ ਲਿਆ ਕੇ ਨਰਮੇ ਦਾ।
ਬਾਬੇ ਨਾਨਕ ਨੇ ਜਦੋਂ ਹਲ ਧਰਤੀ ਤੇ ਵਾਹਿਆ।
ਬਾਬੇ ਨਾਨਕ ਨੇ ਜਦੋਂ ਹਲ ਧਰਤੀ ਤੇ ਵਾਹਿਆ। ਬਾਬੇ ਨਾਨਕ ਨੇ ਜਦੋਂ ਹਲ ਧਰਤੀ ਤੇ ਵਾਹਿਆ।
ਇਹਨੇ ਬੰਧਨ ਤੋੜੇ ਹਿੰਦੂ ਮੁਸਲਮ ਈਸਾਈਆਂ ਦੇ।
ਇਹਨੇ ਬੰਧਨ ਤੋੜੇ ਹਿੰਦੂ ਮੁਸਲਮ ਈਸਾਈਆਂ ਦੇ। ਇਹਨੇ ਬੰਧਨ ਤੋੜੇ ਹਿੰਦੂ ਮੁਸਲਮ ਈਸਾਈਆਂ ਦੇ।
ਰਾਮ ਰਹੀਮ ਤੇ ਮੌਲਾ ਇੱਕੋ ਹੀ ਇੱਕ ਵਿਖਾਇਆ।
ਰਾਮ ਰਹੀਮ ਤੇ ਮੌਲਾ ਇੱਕੋ ਇੱਕ ਵਿਖਾਇਆ। ਰਾਮ ਰਹੀਮ ਤੇ ਮੌਲਾ ਇੱਕੋ ਇੱਕ ਵਿਖਾਇਆ।
ਵਿਖਾਇਆ।